ਕਿਸਾਨ ਲੋਕਾਂ ਨੂੰ ਪ੍ਰਫੁੱਲਿਤ, ਜਿਵੇਂ ਲੋਕਾਂ ਨੂੰ ਸਸਤੀ ਚੀਜ਼ ਦਿੰਦਾ ਕਿ ਇੱਕ ਰੇਟ ਫਿਕਸ ਹੋਣਾ ਚਾਹੀਦਾ, ਪਰ ਜਿਵੇਂ ਆਪਾਂ ਰੇਲਾਂ ਰੋਕੀਆਂ ਨੇ, ਇਹਦੇ ਨਾਲ ਕੋਈ ਇਹ ਵੀ ਆਪਣੇ ਲੋਕ ਇਹਦੇ ਪਰੇਸ਼ਾਨ ਕਰਨਾ ਕਿ ਸਰਕਾਰ ਦੇ ਜੂਨ ਕੋਈ ਇਹਦੇ ਨਾਲ ਕੋਈ
ਸਰਕਾਰ ਨੂੰ ਇਹ ਸੀ ਹੁਣ ਹੀ ਪਤਾ ਲੱਗਣਾ ਨਾ ਵੀ ਪਬਲਿਕ ਤੰਗ ਹੈ। ਇੱਥੋਂ ਪਤਾ ਲੱਗਦਾ ਵੀ ਜਿਹੜੀ ਰੇਲ ਰੋਕੀ ਆ ਕਿਸੇ ਕਾਰਨ ਕਰਕੇ ਰੋਕੀ ਆ, ਉਹ ਸ਼ੌਂਕ ਨੂੰ ਨਹੀਂ ਰੋਕੀ ਰੇਲ। ਸਰਕਾਰ ਦੇ ਕੰਨ ਤੱਕ ਆਵਾਜ਼ ਜਾਊਗੀ ਵੀ ਪਬਲਿਕ ਦੀ ਕਿਆ ਆਵਾਜ਼ ਆਉਂਦੀ ਹੈ। ਹੁਣ ਪਤਾ ਲੱਗੂਗਾ ਸਵੇਰੇ, ਪਤਾ ਲੱਗੂ ਵੀ ਰੇਲ ਰੋਕੀ ਆ, ਕਾਰਨ ਦੱਸੋ ਕਿਆ। ਇਹ ਸ਼ੌਂਕ ਨੂੰ ਤਾਂ ਹੈ ਨਹੀਂ ਵੀ, ਤਾਂ ਹੀ ਸੈਂਟਰ 'ਚ ਪਤਾ ਲੱਗੂ ਵੀ ਲੋਕ ਤੰਗ ਹੈ, ਪਬਲਿਕ ਤੰਗ ਹੋਏਗੀ। ਜਿਹੜਾ ਕੋਈ ਸੰਘਰਸ਼ ਕਰਦਾ ਤੰਗ ਹੋ ਕੇ ਹੀ ਕਰਦਾ, ਕੋਈ ਸ਼ੌਂਕ ਨੂੰ ਤਾਂ ਕਰਦਾ ਨਹੀਂ ਕਿ ਹੁਣ ਸਾਨੂੰ ਸ਼ੌਂਕ ਤਾਂ ਹੈ ਨਹੀਂ ਵੀ ਅਸੀਂ ਅੱਜ 11 12 10 11 ਮਹੀਨੇ ਹੋ ਗਏ ਖਨੌਰੀ ਦੇ ਸ਼ੰਭੂ ਬਾਰਡਰਾਂ 'ਤੇ ਬੈਠੇ ਹਾਂ, ਉੱਥੇ ਕਿੱਕਣਾ ਇੰਨੀ ਠੰਡ ਪੈ ਰਹੀ ਹੈ, 70 70 75 ਸਾਲ ਦੇ ਬਜ਼ੁਰਗ ਬੈਠੇ ਆ, ਰਾਤਾਂ ਨੂੰ ਕਿਸ ਤਰ੍ਹਾਂ ਟਾਈਮ ਕੱਢਦੇ ਆ, ਉਹ ਠੰਡ ਦੇ ਵਿੱਚ ਮਰਦੇ ਆ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਮੌਜ ਨਾਲ ਬੈਠੇ ਆ। ਅੱਜ ਤੱਕ ਕੋਈ ਦੇਖ ਲਓ ਕਿੰਨੇ 22 23 ਦਿਨ ਹੋ ਗਏ ਪ੍ਰਧਾਨ ਜੀ ਨੂੰ ਬੈਠਿਆਂ ਨੂੰ, ਕੋਈ ਖਬਰ ਨਹੀਂ ਦਿੱਤੀ, ਕੋਈ ਕਿਸੇ ਨੇ ਆ ਕੇ ਮੈਸੇਜ ਨਹੀਂ ਲਾਇਆ, ਕੋਈ ਪਤਾ ਨਹੀਂ ਕੀ ਨੀਤੀ ਆ, ਪਤਾ ਨਹੀਂ ਪੰਜਾਬ ਨੂੰ ਉਜਾੜਨ ਵਾਸਤੇ ਹੀ ਹੈ। ਸਭ ਤੋਂ ਬੜਾ ਭਾਰਤਮਾਲਾ ਪ੍ਰੋਜੈਕਟ ਕੱਢ ਰਹੇ ਆ, ਜ਼ਮੀਨਾਂ ਬਰਬਾਦ ਕਰ ਰਹੇ ਆ, ਉਹਨਾਂ ਨੂੰ ਲੋਕਾਂ ਨੂੰ ਉਹਨਾਂ ਦੀ ਮੁੱਲ ਦੀ ਜੋ ਜ਼ਮੀਨਾਂ ਉਹਨੇ ਪੇਮੈਂਟ ਨਹੀਂ ਦੇ ਰਹੇ, ਧੱਕੇ ਨਾਲ ਜ਼ਮੀਨਾਂ ਰਿਕਵਾਇਰ ਕਰ ਰਹੇ ਆ, ਧੱਕੇ ਨਾਲ ਕਬਜ਼ੇ ਕਰ ਰਹੇ ਆ। ਇਹ ਧੱਕਾ ਹੀ ਹੈ ਸਰਕਾਰ ਦਾ ਜੀ, ਇਹਦੇ ਉੱਪਰ ਹੋਰ ਧੱਕਾ ਕੀ ਕਰੂਗੀ?
ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ, ਸਰਕਾਰਾਂ ਕਿਸਾਨਾਂ ਦੀ ਸਾਰ ਨਹੀਂ ਲੈ ਰਹੀ, ਆਪਣੀ ਮਰਜ਼ੀ ਦੇ ਰੇਟ ਲਾ ਰਹੀ, ਆਪਣੀ ਮਰਜ਼ੀ ਦਾ ਸਾਰਾ ਕੁਝ ਕਰ ਰਹੀ ਆ। ਹੁਣ ਜਗਜੀਤ ਸਿੰਘ ਡੱਲੇਵਾਲ ਸਾਹਿਬ ਕੱਦੇ ਬੈਠੇ ਆਪਣਾ ਮਰਨ ਵਰਤ 'ਤੇ, ਉਹਨਾਂ ਦਾ ਸੁਣਨੀ ਚਾਹੀਦੀ ਹੈ ਸਰਕਾਰ ਨੂੰ, ਮੰਗਾਂ ਮੰਨ ਲੈਣੀਆਂ ਚਾਹੀਦੀਆਂ, MSP ਦੀ ਗਾਰੰਟੀ ਕਾਨੂੰਨ ਬਣਾ ਦੇਣਾ ਚਾਹੀਦਾ। ਕਿਉਂ ਜਦ ਕਾਨੂੰਨ ਬਣ ਗਿਆ, ਕੋਈ ਰੇਟ ਬੰਨਿਆ ਗਿਆ, ਫਿਰ ਉਹਦੇ ਉੱਪਰ ਹਰੇਕ ਬੰਦਾ ਆਪਣਾ ਉਹਦੇ ਹਿਸਾਬ ਕਰ ਖਰੀਦ ਲੈਂਦਾ, ਕਰ ਸਕਦਾ। ਸਰਕਾਰ ਆਪਣੀ ਮਨਮਰਜ਼ੀ ਕਰਦੀਆਂ, ਜ਼ਿਮੀਂਦਾਰਾਂ ਨੂੰ ਤਾਂ ਥੱਲੇ ਕਰਜ਼ਾ ਕਰਕੇ ਇਹਨਾਂ ਨੇ ਖਤਮ ਕਰਨਾ ਚਾਹੁੰਦੀਆਂ ਵੀ ਅਡਾਨੀਆਂ ਅੰਬਾਨੀਆਂ ਨੂੰ ਉੱਪਰ ਚੱਕੀਏ, ਜ਼ਿਮੀਂਦਾਰਾਂ ਖਤਮ ਕਰਨਾ।
ਸਾਡਾ ਨੇਤਾ ਮਰਨ ਕਿਨਾਰੇ ਗਿਆ ਵਾ, ਇਹ ਸਰਕਾਰ ਨੂੰ ਪਤਾ ਨਹੀਂ ਹੈ। ਅਤੇ ਬਾਕੀ ਸਾਡੀਆਂ ਦੂਏ ਭਰਾ ਨੇ ਸਾਡੇ ਜਿਹੜੇ ਯੂਨੀਅਨ ਨਾਲ ਸਾਡੀਆਂ ਦੋ ਲੀਡਰ, ਉਹ ਅਜੇ ਐਂ ਸੋਚ ਰਹੇ ਨੇ ਵੀ ਕਦ ਅਸੀਂ ਇਕੱਠੇ ਹੋਈ, ਕਦ ਹੁਣ ਮੌਕਾ ਆ ਜਾਓ ਸਾਡੇ ਭਾਈ ਸਾਰੇ ਇਕੱਠੇ ਹੋ ਕੇ ਮੰਗਾਂ ਮਨਾ ਲਈਏ। ਹੁਣ ਫਿਰ ਕਹਿੰਦੇ ਹੁੰਦੇ ਨੇ ਵੀ ਫਿਰ ਪਛਤਾਏ ਕਿਆ ਬਣੇ ਜਾਂ ਚਿੜੀਆਂ ਚੁਗੀਆਂ ਖੇਤ, ਜੇ ਹੁਣੇ ਨਹੀਂ ਆਏ ਉਹ ਫਿਰ ਕਦ ਆਉਣਗੇ? ਸਾਡੇ PM ਹੈ, ਉਹਦੀਆਂ ਅੱਖਾਂ ਨਹੀਂ ਖੁੱਲ੍ਹੀਆਂ ਅਜੇ ਵੀ ਕਿੰਨੇ ਸਿਰੇ ਪਰ ਸਾਡਾ ਮਰੀਜ਼ ਗਿਆ ਵਾ, ਸਿਰੇ ਸਾਡਾ ਲੀਡਰ ਗਿਆ ਵਾ। ਤੂੰ ਹੁਣ ਤਾਂ ਉਹ ਕਰ, ਉਹ ਇਹਨਾਂ ਨੂੰ ਭੇਜੀ ਜਾਂਦਾ ਸਟੇਟਾਂ ਨੂੰ, ਵੀ ਸਟੇਟਾਂ ਦੇ ਸੁਝਾਅ ਲੈ ਰਿਹਾ। ਤੂੰ ਸਟੇਟਾਂ ਦੇ ਸੁਝਾਅ ਨੂੰ ਹੁਣੇ ਅੱਗ ਲਾਈ ਹੈ। ਅੱਜ ਤਾਂ ਜਿਹੜੀਆਂ ਸਾਡੀਆਂ ਮੰਗਾਂ ਪਹਿਲੀਆਂ ਨੇ, ਅੱਜ ਤਾਂ ਉਹੀ ਮੰਗ ਰਹੇ ਹਾਂ, ਕੋਈ ਨਵੀਂ ਮੰਗ ਤਾਂ ਸਾਡੀ ਹੈ ਨਹੀਂ, ਉਹ ਵੀ ਮੰਨੀਆਂ ਵੀ ਹਨ ਸਾਡੀਆਂ। ਅਸੀਂ ਤਾਂ ਬਸ ਇੱਕ ਲਾਗੂ ਕਰਾਉਣਾ ਚਾਹੁੰਦੇ ਹਾਂ।
ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਦੀ ਬਜਾਏ ਕੇਂਦਰ ਸਰਕਾਰ ਲੋਕ ਸਭਾ ਵਿੱਚ ਇੱਕ ਚੋਣ ਇੱਕ ਬਿੱਲ ਪਾਸ ਕਰਨ ਦੇ ਮਤੇ ਪੇਸ਼ ਕਰ ਰਹੀ ਆ। ਜਿਹੜੇ ਕਿਸਾਨ, ਜਿਹੜਾ ਕਿ ਅੱਜ ਦੇਸ਼ ਦੀ ਲੋੜ ਆ ਕਿਸਾਨੀ ਖੇਤੀ ਪ੍ਰਧਾਨ ਸੂਬਾ ਪੰਜਾਬ, ਪੰਜਾਬ ਦਾ ਜੇ ਕਿਸਾਨ ਖਤਮ ਹੁੰਦਾ ਤਾਂ ਅੰਨ ਕਿੱਥੋਂ ਪੈਦਾ ਹੋਊਗਾ? ਪਰ ਉਹ ਦੂਜੇ ਪਾਸੇ ਇੱਕ ਚੋਣ ਇੱਕ ਬਿੱਲ ਦੀ ਗੱਲ ਕਰ ਰਹੇ ਨੇ।
ਉਹ ਜਿਹੜੀ ਇੱਕ ਚੋਣ ਇੱਕ ਬਿੱਲ ਦੀ ਗੱਲ ਕਰਦੇ, ਉਹ ਤਾਂ ਉਹਨਾਂ ਦੀ ਬਹੁਮਤ ਹੈ, ਉਹ ਆਪਣਾ ਜ਼ੋਰ ਦਿਖਾ ਰਹੇ ਨੇ, ਪਰ ਗਲਤ ਹੈ ਇਹ ਗੱਲ। ਸਾਰੇ ਪਬਲਿਕ ਵਾਸਤੇ, ਸਾਰੇ ਸਾਡੇ ਛੋਟੀਆਂ ਬਰਾਦਰੀਆਂ, ਆਪਣੇ ਗਰੀਬ ਜਨਤਾ ਆ ਗਈ, ਅਸੀਂ ਆ ਗਏ ਵਿੱਚ ਜ਼ਿਮੀਂਦਾਰ, ਇਹਨਾਂ ਸਾਰਿਆਂ ਦੇ ਖਿਲਾਫ ਹੈ ਸਾਰਾ ਕੰਮ ਉਹ। ਤੇ ਬਾਕੀ ਉਹਦੀ ਮਰਜ਼ੀ ਹੈ, ਪਰ ਗਲਤ ਕੰਮ ਕਰ ਰਿਹਾ ਉਹ ਜਿਹੜੀ ਉਹ ਕਰ ਰਿਹਾ। ਤੇ ਉਹਦਾ ਇੱਥੇ ਚਲੋ ਸਹੀ ਹੈ, ਪੰਜਾਬ ਨੂੰ ਉਜਾੜ ਦੂਗਾ, ਨੇ ਰਾਸ਼ਨ ਕਿੱਥੋਂ ਖਾਣਗੇ? ਜਿਹੜਾ ਉਹ ਕਹਿੰਦਾ ਵੀ ਇੱਥੇ ਲਾਈਨਾਂ ਕੱਢਤੀਆਂ, ਫਲਾਣਾ ਕਰਤਾ, ਮਿੱਟੀ ਪੱਟ ਦੇਣੀ ਆ, ਉੱਚੀਆਂ ਕਰ ਦੇਣੀਆਂ, ਸਾਡੀ ਧਰਤੀ ਉਹ ਬੇਉਪਜਾਊ ਹੋ ਜਾਣੀ ਹੈ, ਫਿਰ ਸਾਰਾ ਦੇਸ਼ ਭੁੱਖਾ ਮਰੂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਦੇਸ਼ ਦਾ ਅੰਨਦਾਤਾ ਕਿਸਾਨ ਜਿੱਥੇ ਕਿ ਸੜਕਾਂ ਤੇ ਆ, ਅੱਜ SKM ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਪੂਰੇ ਭਾਰਤ ਦੇ ਵਿੱਚ ਰੇਲ ਰੋਕੇ ਜਾਣੇ, ਤੇ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਆ, ਜਿੱਥੇ ਕਿ ਕਿਸਾਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਰੇਲ ਰੋਕੀ ਹੋਈ ਹੈ ਤੇ ਇਹ ਜਿਹੜੇ ਕਿ ਕੁਝ ਘੰਟਿਆਂ ਦੀ ਜਿਹੜਾ ਇਹਨਾਂ ਨੇ ਕਾਲ ਦਿੱਤੀ ਸੀਗੀ ਰੇਲਾਂ ਰੋਕੀਆਂ ਜਾਣਗੀਆਂ, ਤੇ ਲੋਕਾਂ ਨੇ ਜਿਹੜਾ ਕਿ ਕਿਸਾਨਾਂ ਦਾ ਵੀ ਸਾਥ ਵੀ ਦਿੱਤਾ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਜਿੱਥੇ ਕਿ ਬਲਵਿੰਦਰ ਸਿੰਘ ਘੇਲ ਮੀਤ ਪ੍ਰਧਾਨ ਨੇ ਜ਼ਿਲ੍ਹਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਾਮਲਾ ਸੀ ਸਾਰਾ। ਪ੍ਰਧਾਨ ਜੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਸਿੰਘ, ਪਿੰਡ ਘੇਲ, ਜ਼ਿਲ੍ਹਾ ਮੀਤ ਪ੍ਰਧਾਨ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਫਤਿਹ। ਪ੍ਰਧਾਨ ਜੀ, ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਉਹਨਾਂ ਦੀ ਕੋਈ ਸਾਰ ਲੈਣ ਦੀ ਬਜਾਏ ਕਿ ਨੇਤਾ ਨੇ ਜੋ ਉਹਨਾਂ ਨੂੰ ਮਿਲਣ ਜਾ ਰਹੇ ਨੇ, ਕਿਵੇਂ ਦੇਖਦੇ ਹੋ ਕਿ ਉਹਨਾਂ ਦੀ ਕੋਈ ਜਿਵੇਂ ਕਿ ਸਾਰ ਤਾਂ ਲਈ ਜਾ ਰਹੀ ਹੈ, ਪਰ ਕੋਈ ਜਿਹੜੇ ਵਾਅਦੇ ਨੇ, ਮੰਗਾਂ ਨੇ, ਉਹਨਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ?
ਦੇਖੋ, ਜਿਹੜਾ ਅਸੀਂ 20 ਤੋਂ 21 ਤੱਕ ਪਹਿਲਾਂ ਬੈਠੇ ਰਹੇ ਹਾਂ ਦਿੱਲੀ ਦੇ ਵਿੱਚ, 13 ਮਹੀਨੇ ਅਸੀਂ ਉਹ ਸੰਘਰਸ਼ ਕਰਿਆ। ਜਿਹੜਾ ਪ੍ਰਧਾਨ ਮੰਤਰੀ ਆ ਸਾਡੇ ਦੇਸ਼ ਦਾ, ਉਸ ਨੇ ਇਹ ਮੰਗਾਂ ਸਾਡੀਆਂ ਮੰਨੀਆਂ ਤੀਆਂ ਵੀ ਮੈਂ ਇਹ ਸਾਰੀਆਂ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਹੈਗੀਆਂ, ਤੁਹਾਨੂੰ ਮਤਲਬ ਜਿਹੜਾ MFC ਦਾ ਮਤਲਬ ਉਹ ਕਾਨੂੰਨੀ ਵੀ ਉਹ ਬਣਾ ਕੇ ਦੇਵਾਂਗਾ ਅਤੇ ਸਾਰੀਆਂ ਤੁਹਾਡੀਆਂ ਮੰਗਾਂ ਮੰਨਦਾ ਵੀ ਤੁਸੀਂ ਇੱਥੋਂ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਓ।
ਹੂੰ
ਜਦੋਂ ਸਾਰੇ ਕਿਸਾਨਾਂ ਨੇ ਉੱਥੇ ਬੈਠ ਕੇ ਸਾਡੇ ਲੀਡਰਾਂ ਨੇ ਇਕੱਠੇ ਹੋ ਕੇ ਉਹ ਕਰਿਆ ਤਾਂ ਕਹਿੰਦੇ ਵੀ ਚਲੋ ਜੀ, ਇਹ ਤਾਂ ਪ੍ਰਧਾਨ ਮੰਤਰੀ ਹੈ, ਇਹ ਥੋੜ੍ਹਾ ਝੂਠ ਬੋਲ ਸਕਦਾ, ਇਹ ਤਾਂ ਸੱਚ ਬੋਲੂਗਾ, ਤਾਂ ਹੀ ਇਹਨੇ ਆਪਾਂ ਨੂੰ ਆ ਕੇ ਭਰਿਆ।
ਹੂੰ
ਉਸ ਦਿਨ ਜਿੱਦਣ ਇਹਨੇ ਗੱਲ ਕਰੀ ਆ, ਉਹ 'ਤੇ ਪਹਿਲਾਂ ਇਹਨੇ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਦਾ ਪੁਰਬ ਸੀਗਾ, ਉਹਦੇ ਵਿੱਚ ਮਹਾਰਾਜ ਦੇ ਉਹਦੇ ਦਾਇਰੇ ਦੇ ਵਿੱਚ ਲੈ ਲਿਆ ਸਾਨੂੰ।
ਹੂੰ ਹੂੰ
ਅਸੀਂ ਸਾਰਿਆਂ ਨੇ ਇਹਦੇ 'ਤੇ ਇਤਬਾਰ ਕਰਕੇ ਉੱਥੋਂ ਆਪਣਾ ਆਪਣਾ ਬੋਰੀ ਬਿਸਤਰਾ ਚੱਕ ਕੇ ਆਪਣੀਆਂ ਟਰਾਲੀਆਂ ਵਾਪਸ ਕਰਨ ਨੂੰ ਭੇਜਤੀਆਂ।
ਹੂੰ
ਕਈ ਮਹੀਨੇ ਸਾਲ ਇਸੇ ਤਰ੍ਹਾਂ ਚੱਲਦਾ ਰਿਹਾ। ਹੁਣ 13 ਫਰਵਰੀ ਤੋਂ ਲੈ ਕੇ ਦੁਬਾਰੇ ਡੱਲੇਵਾਲ ਸਾਹਿਬ ਨੂੰ ਜਾ ਕੇ ਫਿਰ ਇਹ ਧਰਨਾ ਲਾਉਣਾ ਪੈ ਗਿਆ ਖਨੌਰੀ ਬਾਰਡਰ 'ਤੇ।
ਹੂੰ
ਉੱਥੇ ਉਹਨਾਂ ਨੇ ਭੁੱਖ ਹੜਤਾਲ 'ਤੇ ਬੈਠ ਗਏ ਵੀ ਸਾਡੇ ਪ੍ਰਧਾਨ ਮੰਤਰੀ ਨੇ ਸਾਡੇ ਨਾਲ ਹੁਣ ਤੱਕ ਕੋਈ ਗੱਲ ਨਹੀਂ ਕਰੀ ਹੈਗੀ, ਸਾਡੀ ਕੋਈ ਮੰਗ ਨਹੀਂ ਮੰਨੀ ਹੈਗੀ।
ਹੂੰ
ਜਦ ਉਹ ਮੰਗਾਂ ਨਾ ਮੰਨਦਾ ਦੇਖਿਆ ਤਾਂ ਉੱਥੇ ਮਰਨ ਵਰਤ 'ਤੇ ਬੈਠਣ 'ਤੇ ਉਹਨਾਂ ਦੀ ਹੁਣ ਸਿਹਤ ਇਸ ਤਰ੍ਹਾਂ ਦੀ ਬਹੁਤ ਹੋ ਗਈ, ਖਰਾਬ ਹੋ ਗਈ।
ਹੂੰ
ਅੱਜ ਤੱਕ ਵੀ ਕਿਸੇ ਸੈਂਟਰ ਦੇ ਮੰਤਰੀ ਨੇ ਜਾਂ ਸੈਂਟਰ ਦੇ ਕਿਸੇ ਵੀ ਅਧਿਕਾਰੀ ਨੇ ਜਾ ਕੇ ਡੱਲੇਵਾਲ ਸਾਹਿਬ ਦੇ ਨਾਲ ਜਾਂ ਉੱਥੇ ਕੋਈ ਗੱਲ ਨਹੀਂ ਕਰੀ ਹੈਗੀ।
ਹੂੰ
ਆਮ ਜਿਹੜੇ ਲੀਡਰ ਹੈਗੇ ਨੇ ਉਹ ਜਾਂਦੇ ਨੇ, ਪਰ ਜਦੋਂ ਜਿਹੜਾ ਕੰਮ ਹੋਣਾ ਉਹ ਤਾਂ ਸੈਂਟਰ ਗੌਰਮੈਂਟ ਨੇ ਕਰਨਾ ਨਾ, ਉਹ ਤਾਂ ਸੈਂਟਰ ਗੌਰਮੈਂਟ ਦੀ ਜ਼ਿੰਮੇਵਾਰੀ ਆ।
ਹੂੰ
ਪਰ ਸੈਂਟਰ ਵੱਲੋਂ ਅੱਜ ਤੱਕ ਸਾਨੂੰ ਕੋਈ ਮਤਲਬ ਸਾਡੇ ਕੋਲ ਮੀਟਿੰਗ ਕਰਨ ਦੀ ਕੋਈ ਕਾਲ ਨਹੀਂ ਆਈ ਹੈਗੀ। ਅਗਰ ਜੇ ਕੋਈ ਗੱਲ ਹੁੰਦੀ ਆ, ਉਹ ਕਹਿੰਦੇ ਤੁਸੀਂ ਆਪਣਾ ਪ੍ਰੋਪੋਜ਼ਲ ਬਣਾ ਕੇ ਭੇਜ ਦਿਓ, ਅਸੀਂ ਉਹ 'ਤੇ ਗੱਲ ਕਰਾਂਗੇ। ਹੁਣ ਅਸੀਂ ਬਾਰ-ਬਾਰ ਕਿਹੜੀਆਂ ਗੱਲਾਂ ਦੀ ਪ੍ਰਪੋਜ਼ਲ ਬਣਾ ਕੇ ਇਹਨਾਂ ਨੂੰ ਦੇਣੀ ਹੈਗੀ ਆ? ਉਹੀ ਮੰਗਾਂ ਨੇ ਜਿਹੜੀਆਂ ਅਸੀਂ ਪਹਿਲਾਂ ਨਿਕਲ ਮੀਟਿੰਗਾਂ ਚੱਕ ਕਰ ਚੁੱਕੇ ਆ।
ਬਹੁਤ ਸਾਰੀਆਂ ਮੀਟਿੰਗਾਂ ਇਹਨਾਂ ਕੋਲ ਹੋ ਚੁੱਕੀਆਂ ਪਹਿਲਾਂ, ਉਹੀ ਸਾਡੀਆਂ ਮੰਗਾਂ ਹੈ। ਉਹ ਇਹਨਾਂ ਕੋਲ ਸਾਡੀਆਂ ਸਾਰੀਆਂ ਮੰਗਾਂ ਦਾ ਡਾਟਾ ਜਿਹੜਾ ਭੇਜਿਆ ਹੋਇਆ ਹੈ, ਪਰ ਇਹ ਸਾਡੇ ਨਾਲ ਮਤਲਬ ਗੱਲ ਕਰਨ ਨੂੰ ਅਜੇ ਤੱਕ ਕੋਈ ਤਿਆਰ ਨਹੀਂ ਹੈਗੀ ਸੈਂਟਰ ਗੌਰਮੈਂਟ।
ਕਾਰਨ ਕੀ ਹੈ? ਛੋਟੀਆਂ ਮੰਗਾਂ ਨੇ, ਲਾ ਲਓ ਸਵਾਮੀਨਾਥਨ ਦੀ ਰਿਪੋਰਟ ਜੇ ਲਾਗੂ ਹੁੰਦੀ ਆ ਤਾਂ ਕਿਸਾਨ ਨੂੰ ਤੇ ਲੋਕਾਂ ਨੂੰ ਵੀ ਫਾਇਦਾ ਮਿਲਦਾ। ਕਾਰਨ ਕੀ ਹੈ? ਕੀ ਕਾਰਨ ਹੈ ਜਿਹੜੀਆਂ
ਦੇਖੋ, ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਬਹੁਤ ਬੜਾ ਉਹ ਬੜਿਆ ਹੋਇਆ ਵੀ ਜੇ ਮੰਗਾਂ ਮੰਨੀਆਂ ਗਈਆਂ ਵੀ ਖਬਰੇ ਜਿਹੜਾ ਮਤਲਬ ਸਾਡੇ ਦੇਸ਼ ਦਾ ਉਹ ਹੈਗਾ ਬਹੁਤ ਗਰਕ ਹੋ ਜਾਊਗਾ, ਨੀਚੇ ਚਲੇ ਜਾਊਗਾ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵੀ ਜਦ ਤੁਸੀਂ ਕੋਈ ਰੇਟ ਬੰਨ੍ਹਦੋਗੇ, ਉਹ ਰੇਟ ਦੇ ਉੱਤੇ ਹੀ ਮਤਲਬ ਚੀਜ਼ ਖਰੀਦੂਗੇ। ਜੇ ਕੋਈ ਪ੍ਰਾਈਵੇਟ ਖਰੀਦੇਗਾ ਤਾਂ ਥੋੜ੍ਹੀ ਬਹੁਤੀ ਵਧਾ ਕੇ ਖਰੀਦੂਗਾ, ਉਸ ਚੀਜ਼ ਨੂੰ ਥੋੜ੍ਹੀ ਬਹੁਤੀ ਵਧਾ ਕੇ ਖਰੀਦੂਗਾ। ਉਹਦੇ ਨਾਲ ਇਹ ਨਹੀਂ ਹੈਗਾ ਜਿੱਕਣਾ ਹੁਣ ਆਲੂ ਆ, ਆਲੂ 5-7 ਰੁਪਏ ਨੂੰ ਹੁਣ ਲੈ ਲਿਆ, ਤੁਹਾਨੂੰ 40 ਰੁਪਏ ਆਲੂ ਮਿਲ, 50 ਰੁਪਏ ਆਲੂ ਮਿਲ ਰਿਹਾ। ਜੇ ਉਹਦੇ 'ਤੇ ਤੁਹਾਡਾ ਇਹ ਮਤਲਬ ਕੋਈ ਕਾਨੂੰਨ ਬਣਾ ਦੇਣਗੇ, ਸਾਨੂੰ ਕਾਨੂੰਨ ਬਣਾ ਦੇਣਗੇ, ਤਾਂ ਜੋ 7 ਰੁਪਏ ਵਿਕੂਗਾ, ਮਤਲਬ ਚੱਕੂਗੀ ਸਰਕਾਰ, ਉਹ 10 ਰੁਪਏ ਵੇਚ ਲੂਗਾ। ਜਿਹੜੀ ਆਮ ਪਬਲਿਕ ਉਹ ਤਾਂ ਬਚ ਜੂਗੀ ਨਾ। ਉਹਦੇ ਤੇ ਨਾਲ ਕੋਈ ਕਾਰਨ ਤਾਂ ਮਤਲਬ ਇਹ ਹੈਗਾ ਕਿ ਇਹ ਜਿਹੜੇ ਵਪਾਰੀ ਲੋਕ ਆ ਨਾ, ਇਹਨਾਂ ਨੂੰ ਮੁਨਾਫਾ ਨਹੀਂ ਹੋਣਾ ਹੈਗਾ। 2-4 ਰੁਪਏ ਨੂੰ ਕੁਝ ਨਹੀਂ ਸਮਝਦੇ ਹੈਗੇ, ਆਮ ਜਨਤਾ ਨੂੰ ਇਹ ਮਾਰਨਾ ਚਾਹੁੰਦੇ ਆ।
ਔਰ ਜੇ ਰੇਟ ਨਿਰਧਾਰਿਤ ਹੁੰਦਾ, ਆਮ ਜਨਤਾ ਨੂੰ ਫਾਇਦਾ ਹੁੰਦਾ ਤੇ ਵਪਾਰੀ ਨੂੰ ਮਾਰ ਪੈਂਦੀ।
ਹਾਂ, ਵਪਾਰੀ ਨੂੰ ਮਾਰ ਪੈਂਦੀ ਆ। ਉਹ ਇਸ ਕਰਕੇ ਇਹ ਸਰਕਾਰ ਕਹਿੰਦੀ ਆ ਵੀ ਜਿਹੜਾ ਵਪਾਰੀ ਆ, ਮੈਂ ਵਪਾਰੀ ਨੂੰ ਬਚਾਵਾਂ, ਜਿਹੜੀ ਆਮ ਪਬਲਿਕ ਆ ਢੱਠੇ ਖੂਹ ਜਾਵੇ, ਉਹਦਾ ਕੋਈ ਇਹਨਾਂ ਨੂੰ ਖਿਆਲ ਨਹੀਂ ਹੈਗਾ। ਦੇਖੋ ਪਿਆਜ਼ ਆ, ਪਿਆਜ਼ 100 ਰੁਪਏ ਤੱਕ ਚਲੇ ਜਾਂਦਾ। ਜੇ ਪਿਆਜ਼ ਦਾ ਤੁਸੀਂ ਕੋਈ ਮਤਲਬ ਕਾਨੂੰਨ ਬਣਾਇਆ ਵਾ ਹੋਊਗਾ ਵੀ ਪਿਆਜ਼ ਦਾ ਆਹ ਰੇਟ ਹੈਗਾ, ਉਹ ਜੇ ਵਪਾਰੀ ਗਾਹਾਂ ਜਿਹੜਾ ਖਰੀਦ ਕੇ ਗਾਹਾਂ ਵੇਚੂਗਾ ਉਹ 10 ਰੁਪਏ ਵੀ ਲੈ ਲਵੇ ਤਾਂ ਵੀ ਪਬਲਿਕ ਬਚਦੀ ਆ। ਇਹ ਸਾਨੂੰ ਦੂਜੇ ਪਾਸੇ ਨੂੰ ਸਮਝ ਰਹੇ ਆ ਵੀ ਇਹ ਖਬਰੇ ਉਹ ਕਰ ਰਹੇ। ਕਿਸਾਨ ਤਾਂ ਦੇਖੋ ਪੈਦਾ ਕਰਕੇ ਦੇਣੇ ਵਾਲਾ ਹੈ, ਅੰਨ ਪੈਦਾ ਕਰਦਾ। ਹੁਣ ਅਸੀਂ 23-24 ਰੁਪਏ ਨੂੰ ਖਰੀਦਦੇ ਹਾਂ, ਉਹਦੀ ਜਿਹੜੀ ਲਾਗਤ ਆ, ਉਹਦਾ ਖਰਚਾ ਉਹ ਬਹੁਤ ਵਧਿਆ ਹੋਇਆ। ਜੇ ਇਹਦਾ ਆਧਾਰਿਤ ਮੁੱਲ ਕੋਈ ਬੰਨਿਆ ਪਿਆ ਹੋਊਗਾ ਤਾਂ ਉਹ ਜਿਹੜਾ ਅੱਗੇ ਵੇਚੂਗਾ, ਕੋਈ ਗਰੀਬ ਆਦਮੀ ਖਰੀਦੂਗਾ। ਹੁਣ ਕਿੰਨੀ ਕੁ ਦੇਰ ਇਹ ਮਤਲਬ ਹੋਰ ਜਿਹੜੇ ਕਹਿੰਦੇ ਆ ਵੀ ਅਸੀਂ ਫ੍ਰੀ ਅੰਨ ਦੇ ਰਹੇ ਹਾਂ, ਕਿੰਨੀ ਕੁ ਦੇਰ ਅੰਨ ਦੇਈ ਜਾਣਗੇ ਫ੍ਰੀ 'ਚ? ਅਖੀਰ
ਜਿਹੜਾ ਆਟਾ ਹੁਣ ਮਹਿੰਗਾ ਇੰਨਾ ਹੋ ਰਿਹਾ ਕਿ ਆਟਾ ਮੌਲਾਂ ਦੇ ਵਿੱਚ ਜਾਂਦੇ ਆ ਤਾਂ ਮਹਿੰਗਾ ਮਿਲਦਾ, ਤੇ ਅੱਗੇ ਵੀ ਕੀ ਹੋਊਗਾ?
ਆਮ ਪਬਲਿਕ ਤਾਂ ਮਰ ਰਹੀ ਆ, ਉਹ ਆਮ ਪਬਲਿਕ ਮਰ ਰਹੀ ਹੈ। ਜਿਹੜਾ ਵਪਾਰੀ ਇਹਨਾਂ ਦਾ ਜਿਹਨੂੰ ਬਚਾਉਣਾ ਚਾਹੁੰਦੇ ਆ ਉਹ ਬਣ ਰਿਹਾ। ਇਹ ਤਾਂ ਸਿਰਫ ਵਪਾਰੀ ਸਰਕਾਰ ਆ, ਵਪਾਰੀਆਂ ਕੰਨੀ ਜਾਂਦੀ ਆ, ਨਾ ਕਿ ਇਹ ਆਮ ਪਬਲਿਕ ਨੂੰ ਜਾਂ ਆਪ ਕਿਸਾਨ ਨੂੰ ਬਚਾਉਣਾ ਚਾਹੁੰਦੀ ਆ।
ਸੋ ਕਿਸਾਨਾਂ ਦਾ ਕਹਿਣਾ ਵਪਾਰੀ ਸਰਕਾਰ ਆ ਜੋ ਕਿਸਾਨਾਂ ਦਾ ਨਹੀਂ ਸੋਚ ਰਹੀ। ਜਿਹੜਾ ਕਿ ਕਿਸਾਨਾਂ ਦਾ ਇਹ ਕਹਿਣਾ ਕਿ ਜੇ ਇੱਕ ਰੇਟ ਫਿਕਸ ਹੁੰਦਾ ਹੈ ਤਾਂ ਉਹਦੇ ਨਾਲ ਆਮ ਜਨਤਾ ਨੂੰ ਵੀ ਫਾਇਦਾ ਹੋਵੇਗਾ, ਪਰ ਸਰਕਾਰ ਵਪਾਰੀ ਵਰਗ ਨੂੰ ਲਾਭ ਦੇਣ ਲਈ ਤੇ ਆਪਣੀ ਜਿਹੜੇ ਕਿ ਫੰਡ ਉਹਨਾਂ ਨੂੰ ਮਿਲਦੇ ਨੇ ਉਹ ਪ੍ਰਫੁੱਲਿਤ ਕਰਨ ਲਈ ਇਹਨਾਂ ਦਾ ਕੋਈ ਨਹੀਂ ਸੋਚ ਰਹੀ। ਗੱਲਬਾਤ ਕਰਦੇ ਹਾਂ ਕਿਸਾਨ ਆਗੂ ਨੇ। ਪਹਿਲਾਂ ਤਾਂ ਜੇਕਰ ਗੱਲ ਕਰੀਏ, ਇਹਨਾਂ ਨੇ ਕਿਹਾ ਕਿ ਜਿਹੜੀ ਕਿ ਸਰਕਾਰ ਵਪਾਰੀ ਵਰਗ ਦਾ ਸੋਚ ਰਹੀ ਆ ਤੇ ਲੋਕਾਂ ਦਾ ਵੀ ਨਹੀਂ ਸੋਚ ਰਹੀ, ਨਾ ਕਿਸਾਨਾਂ ਦਾ ਸੋਚ ਰਹੀ। ਕਿਸਾਨ ਬੀਜਦਾ, ਫਿਰ ਵੀ ਕਿਸਾਨ ਨੂੰ ਜਿਹੜੀ ਕਿਸਾਨ ਨੇ ਆਲੂ ਵੇਚਣਾ ਉਹ 5 ਰੁਪਏ 7 ਰੁਪਏ ਉਹਨੂੰ ਮੁੱਲ ਦਿੰਦੀ ਹੈ ਤੇ ਬਾਜ਼ਾਰ ਦੇ ਵਿੱਚ ਵਿਕ ਰਿਹਾ 40 ਦਾ 45 ਰੁਪਏ ਕਿਲੋ।
ਦੇਖੋ, ਇਹ ਸਰਕਾਰ ਦੀ ਇੱਕ ਪਾਲਿਸੀ ਹੈ ਵੀ ਜੋ ਵੀ ਪੈਦਾਵਾਰ ਕਿਸਾਨ ਕੋਲ ਤੇ ਆਉਣੀ ਹੈ, ਉਹਨੂੰ ਸਸਤੇ ਰੇਟ ਤੇ ਲਓ ਤੇ ਉਹਨੂੰ ਵੱਧ ਮੁਨਾਫੇ ਦੇਣ ਪਹੁੰਚਾਉਣ ਲਈ ਉਹ ਵਪਾਰੀਆਂ ਨੂੰ, ਵੱਡੇ ਵੱਡੇ ਵਪਾਰੀ ਜਿੱਕਣਾ ਅੰਬਾਨੀ ਇਹਨਾਂ ਨੂੰ ਇਹਨਾਂ ਕੋਲ ਸਟੋਰ ਕਰਦੇ ਆ। ਇਹ ਕਿਸਾਨ ਬਾਰੇ ਤਾਂ ਸੋਚਦੀ ਨਹੀਂ। ਕਿਸਾਨ ਨੇ ਤਾਂ ਉਗਾਇਆ, ਪੈਦਾ ਕਰਕੇ ਆਪਣੇ ਸਹੀ ਰੇਟ ਤੇ ਵੇਚਤਾ। ਵੇਚ ਕੇ ਇਹਨਾਂ ਨੇ ਉਹੀ ਫਸਲ ਨੂੰ ਹੁਣ ਜਿਸ ਤਰ੍ਹਾਂ ਆਟਾ ਜੀ, ਆਟਾ 35-40 ਰੁਪਏ ਕਿਲੋ ਵਿਕ ਰਿਹਾ, ਕਣਕ ਦਿੱਤੀ ਹੈ 22-23 ਰੁਪਏ ਨੂੰ। ਉਹ ਸਾਰਾ ਪ੍ਰੋਫਿਟ ਆ ਜਿਹੜਾ ਉਹ ਬੜੇ ਵਪਾਰੀਆਂ ਨੂੰ ਹੀ ਜਾਣਾ, ਜ਼ਿਮੀਂਦਾਰ ਨੂੰ ਤਾਂ ਉਹੀ 23 ਰੁਪਏ ਦਾ ਰੇਟ ਮਿਲਿਆ। ਜੇ ਪਹਿਲੇ ਹੀ ਸਰਕਾਰ ਸਾਡੀ ਸਹੀ ਰੇਟ ਦੇਵੇ, ਕੋਰਨਰ ਰੇਟ 'ਚ ਆਟਾ ਵਿਕੇ, ਤਾਂ ਪਬਲਿਕ ਦਾ ਸਰਕਾਰ ਤਾਂ ਪਬਲਿਕ ਦਾ ਸੇਵਾ ਕਰਦੀ ਹੈ ਜੀ। ਇਹ ਪਬਲਿਕ ਨੂੰ ਉਜਾੜ ਰਹੀ ਹੈ, ਖਤਮ ਕਰ ਰਹੀ ਹੈ ਪਬਲਿਕ ਨੂੰ। ਕਿਉਂ ਜਿਹੜੀ ਇੰਨੀ ਗਰੀਬ ਜਨਤਾ ਬੈਠੀ ਹੈ, ਉਹ 40 ਰੁਪਏ ਕਿਲੋ ਆਟਾ ਲੈ ਕੇ ਕਿੱਥੋਂ ਖਾਊਗੀ? 60 ਰੁਪਏ ਕਿਲੋ ਪਿਆਜ਼ ਕਿੱਥੇ ਲੈ ਕੇ ਖਾਊਗੀ? ਗੋਭੀ ਆ ਉਹ 60 ਰੁਪਏ ਕਿਲੋ। ਇਹ ਸਾਰੀ ਸਰਕਾਰ ਦੀ ਪਾਲਿਸੀ ਹੈ ਇੱਕ, ਜਾ ਕੇ ਜਿਹੜਾ ਥੱਲੇ ਵਾਲਾ ਲੈਵਲ ਦਾ ਜਿਵੇਂ ਕੋਈ ਵੀ ਕਿਸਾਨ ਹੈ, ਮਜ਼ਦੂਰ ਹੈ, ਉਹਨੂੰ ਖਤਮ ਕਰਨ 'ਤੇ ਤੁਲੀ ਹੋਈ ਹੈ। ਇਹ ਬੜੇ ਆਪਣੇ ਵਪਾਰੀਆਂ ਨੂੰ, ਜੋ ਬੜੇ ਬਿਜ਼ਨਸਮੈਨ ਬਣੇ ਆ, ਉਹਨਾਂ ਨੂੰ ਲਾਭ ਪਹੁੰਚਾਉਣ ਦੇ ਬਾਰੇ, ਉਹਨਾਂ ਬਾਰੇ ਸੋਚ ਰਹੀ ਹੈ ਸਾਰਾ ਕੁਝ। ਇਹ ਗਰੀਬ ਬਾਰੇ ਬਿਲਕੁਲ ਨਹੀਂ ਸੋਚਦੀ ਹੈਗੀ।
ਤੁਸੀਂ ਕਿਹਾ ਕਿ ਚਲੋ ਕਿਸਾਨ ਲੋਕਾਂ ਨੂੰ ਪ੍ਰਫੁੱਲਿਤ, ਜਿਵੇਂ ਲੋਕਾਂ ਨੂੰ ਸਸਤੀ ਚੀਜ਼ ਦਿੰਦਾ ਕਿ ਇੱਕ ਰੇਟ ਫਿਕਸ ਹੋਣਾ ਚਾਹੀਦਾ, ਪਰ ਜਿਵੇਂ ਆਪਾਂ ਰੇਲਾਂ ਰੋਕੀਆਂ ਨੇ, ਇਹਦੇ ਨਾਲ ਕੋਈ ਇਹ ਵੀ ਆਪਣੇ ਲੋਕ ਇਹਦੇ ਪਰੇਸ਼ਾਨ ਕਰਨਾ ਕਿ ਸਰਕਾਰ ਦੇ ਜੂਨ ਕੋਈ ਇਹਦੇ ਨਾਲ ਕੋਈ
ਸਰਕਾਰ ਨੂੰ ਇਹ ਸੀ ਹੁਣ ਹੀ ਪਤਾ ਲੱਗਣਾ ਨਾ ਵੀ ਪਬਲਿਕ ਤੰਗ ਹੈ। ਇੱਥੋਂ ਪਤਾ ਲੱਗਦਾ ਵੀ ਜਿਹੜੀ ਰੇਲ ਰੋਕੀ ਆ ਕਿਸੇ ਕਾਰਨ ਕਰਕੇ ਰੋਕੀ ਆ, ਉਹ ਸ਼ੌਂਕ ਨੂੰ ਨਹੀਂ ਰੋਕੀ ਰੇਲ। ਸਰਕਾਰ ਦੇ ਕੰਨ ਤੱਕ ਆਵਾਜ਼ ਜਾਊਗੀ ਵੀ ਪਬਲਿਕ ਦੀ ਕਿਆ ਆਵਾਜ਼ ਆਉਂਦੀ ਹੈ। ਹੁਣ ਪਤਾ ਲੱਗੂਗਾ ਸਵੇਰੇ, ਪਤਾ ਲੱਗੂ ਵੀ ਰੇਲ ਰੋਕੀ ਆ, ਕਾਰਨ ਦੱਸੋ ਕਿਆ। ਇਹ ਸ਼ੌਂਕ ਨੂੰ ਤਾਂ ਹੈ ਨਹੀਂ ਵੀ ਤਾਂ ਹੀ ਸੈਂਟਰ 'ਤੇ ਪਤਾ ਲੱਗੂ ਵੀ ਲੋਕ ਤੰਗ ਹੈ, ਪਬਲਿਕ ਤੰਗ ਹੋ ਗਈ। ਜਿਹੜਾ ਕੋਈ ਸੰਘਰਸ਼ ਕਰਦਾ ਤੰਗ ਹੋ ਕੇ ਹੀ ਕਰਦਾ, ਕੋਈ ਸ਼ੌਂਕ ਨੂੰ ਤਾਂ ਕਰਦਾ ਨਹੀਂ। ਕਿ ਹੁਣ ਸਾਨੂੰ ਸ਼ੌਂਕ ਤਾਂ ਹੈ ਨਹੀਂ ਵੀ ਅਸੀਂ ਅੱਜ 11 12 10 11 ਮਹੀਨੇ ਹੋ ਗਏ ਖਨੌਰੀ ਦੇ ਸ਼ੰਭੂ ਬਾਰਡਰਾਂ 'ਤੇ ਬੈਠੇ ਹਾਂ, ਉੱਥੇ ਕਿੱਕਣਾ ਇੰਨੀ ਠੰਡ ਪੈ ਰਹੀ ਹੈ, 70 70 75 ਸਾਲ ਦੇ ਬਜ਼ੁਰਗ ਬੈਠੇ ਆ, ਰਾਤਾਂ ਨੂੰ ਕਿਸ ਤਰ੍ਹਾਂ ਟਾਈਮ ਕੱਢਦੇ ਆ, ਉਹ ਠੰਡ ਦੇ ਵਿੱਚ ਮਰਦੇ ਆ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਮੌਜ ਨਾਲ ਬੈਠੇ ਆ। ਅੱਜ ਤੱਕ ਕੋਈ ਦੇਖ ਲਓ ਕਿੰਨੇ 22 23 ਦਿਨ ਹੋ ਗਏ ਪ੍ਰਧਾਨ ਜੀ ਨੂੰ ਬੈਠਿਆਂ ਨੂੰ, ਕੋਈ ਖਬਰ ਨਹੀਂ ਲੱਤੀ, ਕੋਈ ਕਿਸੇ ਨੇ ਆ ਕੇ ਮੈਸੇਜ ਨਹੀਂ ਲਾਇਆ। ਉਹ ਪਤਾ ਨਹੀਂ ਕੀ ਨੀਤੀ ਆ, ਪਤਾ ਨਹੀਂ ਪੰਜਾਬ ਨੂੰ ਉਜਾੜਨ ਵਾਸਤੇ ਹੀ ਹੈ ਸਭ ਤੋਂ ਬੜਾ। ਭਾਰਤਮਾਲਾ ਪ੍ਰੋਜੈਕਟ ਕੱਢ ਰਹੇ ਆ, ਜ਼ਮੀਨਾਂ ਬਰਬਾਦ ਕਰ ਰਹੇ ਆ, ਉਹਨਾਂ ਨੂੰ ਲੋਕਾਂ ਨੂੰ ਉਹਨਾਂ ਦੀ ਮੁੱਲ ਦੀ ਜੋ ਜ਼ਮੀਨਾਂ ਉਹਨਾਂ ਦੀ ਪੇਮੈਂਟ ਨਹੀਂ ਦੇ ਰਹੇ, ਧੱਕੇ ਨਾਲ ਜ਼ਮੀਨਾਂ ਰਿਕਵਾਇਰ ਕਰ ਰਹੇ ਆ, ਧੱਕੇ ਨਾਲ ਕਬਜ਼ੇ ਕਰ ਰਹੇ ਆ। ਇਹ ਧੱਕਾ ਹੀ ਹੈ ਸਰਕਾਰ ਦਾ ਜੀ, ਇਹਦੇ ਉੱਪਰ ਹੋਰ ਧੱਕਾ ਕੀ ਕਰੂਗੀ?
ਜਿੱਥੇ ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਨੇ ਜੋ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਉਹਨਾਂ ਦੀ ਸਾਰ ਲੈਣ ਦੀ ਬਜਾਏ ਕਿਸਾਨਾਂ ਨੂੰ ਕੋਈ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਜਿੱਥੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਕਿਸਾਨ ਲੰਬੇ ਸਮੇਂ ਤੋਂ ਠੰਡ ਦੇ ਵਿੱਚ, ਜਿੱਥੇ ਕਿ ਗਰਮੀ ਵੀ ਉਹਨਾਂ ਨੇ ਕੱਟੀ ਰੋਡਾਂ ਦੇ ਉੱਤੇ, ਠੰਡ ਵੀ ਕੱਟੀ, ਪਰ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਗੱਲਬਾਤ ਕਰਾਂਗੇ ਕਿਸਾਨ ਆਗੂ ਨਾਲ। ਜੀ ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜੀ ਕੇਂਦਰ ਸਰਕਾਰ ਦੇ ਨੀਤੀਆਂ ਨੂੰ, ਕਿਵੇਂ ਦੇਖਦੇ ਹੋ ਕਿ ਕਿਸਾਨ ਸੜਕਾਂ ਤੇ ਆ ਪਰ ਕੋਈ ਸਾਰ ਨਹੀਂ ਲਈ ਜਾ ਰਹੀ?
ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ, ਸਰਕਾਰਾਂ ਕਿਸਾਨਾਂ ਦੀ ਸਾਰ ਨਹੀਂ ਦੇ ਰਹੀ, ਆਪਣੀ ਮਰਜ਼ੀ ਦੇ ਰੇਟ ਲਾ ਰਹੀ, ਆਪਣੀ ਮਰਜ਼ੀ ਦਾ ਸਾਰਾ ਕੁਝ ਕਰ ਰਹੀ ਆ। ਹੁਣ ਜਗਜੀਤ ਸਿੰਘ ਡੱਲੇਵਾਲ ਸਾਹਿਬ ਕਦੇ ਬੈਠੇ ਆਪਣਾ ਮਰਨ ਵਰਤ ਤੇ, ਉਹਨਾਂ ਦਾ ਸੁਣਨੀ ਚਾਹੀਦੀ ਹੈ ਸਰਕਾਰ ਨੂੰ, ਮੰਗਾਂ ਮੰਨ ਲੈਣੀਆਂ ਚਾਹੀਦੀਆਂ, MSP ਦੀ ਗਾਰੰਟੀ ਕਾਨੂੰਨ ਬਣਾ ਦੇਣਾ ਚਾਹੀਦਾ।
ਕਿਉਂ ਜ਼ਿਆਦਾ ਕਾਨੂੰਨ ਬਣ ਗਿਆ, ਕੋਈ ਰੇਟ ਬੰਨਿਆ ਗਿਆ, ਫਿਰ ਉਹਦੇ ਉੱਪਰ ਹਰੇਕ ਬੰਦਾ ਆਪਣਾ ਉਹਦੇ ਹਿਸਾਬ ਕਰ ਖਰੀਦ ਲੈਂਦਾ, ਕਰ ਸਕਦਾ। ਸਰਕਾਰ ਆਪਣੀ ਮਨਮਰਜ਼ੀ ਕਰਦੀਆਂ, ਜ਼ਿਮੀਂਦਾਰਾਂ ਨੂੰ ਤਾਂ ਥੱਲੇ ਕਰਜ਼ਾ ਕਰਕੇ ਇਹਨਾਂ ਨੇ ਖਤਮ ਕਰਨਾ ਚਾਹੁੰਦੀਆਂ ਵੀ ਅਡਾਨੀਆਂ ਅੰਬਾਨੀਆਂ ਨੂੰ ਉੱਪਰ ਚੱਕੀਏ, ਜ਼ਿਮੀਂਦਾਰਾਂ ਖਤਮ ਕਰਦੀ ਹੈ ਬਸ।
ਸਰਕਾਰ ਕਿਸਾਨੀ ਨੂੰ ਖਤਮ ਕਰਨ ਲੱਗੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਦਿਖਾਵੇ ਕਿ ਕਿਸਾਨ ਜਿਹੜਾ ਕਿ ਰੇਲ ਅੰਦੋਲਨ ਦੀ ਰੇਲ ਰੋਕੋ ਜਿਹੜੀ ਕਾਲ ਸੀ ਪੂਰੇ ਭਾਰਤ ਦੇ ਵਿੱਚ, ਤੇ ਕਿਸਾਨ ਜਿਹੜੀ ਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ 'ਤੇ ਬੈਠੇ ਨੇ, ਦੂਜੇ ਪਾਸੇ ਜਿਹੜੇ ਕਿ ਕਿਸਾਨ ਲਾਈਨਾਂ ਦੇ ਉੱਤੇ ਆਪਣੇ ਜਿਹੜੇ ਕਿ ਸ਼ਾਂਤਮਈ ਢੰਗ ਨਾਲ ਜਿਹੜਾ ਕਿ ਧਰਨਾ ਦੇ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਜਿਹੜੀਆਂ ਉਹਨਾਂ ਦਾ ਹੱਲ ਨਾ ਕੀਤਾ ਤਾਂ ਕਿਸਾਨ ਇਸੇ ਤਰ੍ਹਾਂ ਆਪਣਾ ਸੰਘਰਸ਼ ਜਾਰੀ ਰੱਖਣਗੇ। ਜਗਜੀਤ ਸਿੰਘ ਡੱਲੇਵਾਲ ਨੇ ਉਹ ਸੜਕਾਂ ਜਿੱਥੇ ਕਿ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ 'ਤੇ ਬੈਠੇ ਨੇ ਤੇ ਕਿਸਾਨ ਆਗੂ ਨੇ ਬਲਦੇਵ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ ਕਿ ਕੀ ਕਹਿਣਾ ਉਹਨਾਂ ਦਾ, ਕਿਹੜੀਆਂ ਮੰਗਾਂ ਨੇ ਜਿਹੜੀਆਂ ਜਾਇਜ਼ ਕਿਉਂ ਨਹੀਂ ਹੱਲ ਹੋ ਰਿਹਾ, ਸਰਕਾਰ ਕਿਉਂ ਨਹੀਂ ਉਹਨਾਂ ਵੱਲ ਧਿਆਨ ਰਹੀ। ਹਾਂਜੀ, ਕਿਉਂ ਸਰਕਾਰ ਜਿਹੜੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ?
ਸਰਕਾਰ ਉਂਗੀ ਰਬੋਲੀ ਹੋਈ ਵੀ ਆ ਹੁਣ। ਕਿੰਨਾ ਹੋ ਗਏ 8-10 8 ਮਹੀਨੇ ਹੋ ਗਏ ਬੈਠਿਆਂ ਨੂੰ, ਹੁਣ ਤੱਕ ਸਰਕਾਰ ਦੀਆਂ ਅੱਖਾਂ ਨਹੀਂ ਖੁੱਲੀਆਂ ਅਜੇ। ਸਾਡਾ ਨੇਤਾ ਮਰਨ ਕਿਨਾਰੇ ਗਿਆ ਵਾ, ਇਹ ਸਰਕਾਰ ਨੂੰ ਪਤਾ ਨਹੀਂ ਹੈ। ਤੇ ਬਾਕੀ ਸਾਡੀਆਂ ਦੂਏ ਭਰਾ ਨੇ ਸਾਡੇ ਜਿਹੜੇ ਯੂਨੀਅਨ ਨਾਲ ਸਾਡੀਆਂ ਦੋ ਲੀਡਰ, ਉਹ ਅਜੇ ਐਂ ਸੋਚ ਰਹੇ ਨੇ ਵੀ ਕਦ ਅਸੀਂ ਇਕੱਠੇ ਹੋਈ ਕਦ। ਹੁਣ ਮੌਕਾ ਆ ਜਾਓ ਸਾਡੇ ਭਾਈ ਸਾਰੇ ਇਕੱਠੇ ਹੋ ਕੇ ਮੰਗਾਂ ਮਨਾ ਲਈਏ। ਹੁਣ ਫਿਰ ਕਹਿੰਦੇ ਹੁੰਦੇ ਨੇ ਵੀ ਫਿਰ ਪਛਤਾਏ ਕਿਆ ਬਣੇ ਜਾਂ ਚਿੜੀਆਂ ਚੁਗੀਆਂ ਖੇਤ। ਜੇ ਹੁਣੇ ਨਹੀਂ ਆਏ ਉਹ ਫਿਰ ਕਦ ਆਉਣਗੇ? ਸਾਡੇ PM ਹੈ, ਉਹਦੀਆਂ ਅੱਖਾਂ ਨਹੀਂ ਖੁੱਲੀਆਂ ਅਜੇ ਵੀ ਕਿੰਨੇ ਸਿਰੇ ਪਰ ਸਾਡਾ ਮਰੀਜ਼ ਗਿਆ ਵਾ, ਸਿਰੇ ਸਾਡਾ ਲੀਡਰ ਗਿਆ ਵਾ। ਤੂੰ ਹੁਣ ਤਾਂ ਉਹ ਕਰ। ਉਹ ਇਹਨਾਂ ਨੂੰ ਭੇਜੀ ਜਾਂਦਾ ਸਟੇਟਾਂ ਨੂੰ, ਵੀ ਸਟੇਟਾਂ ਦੇ ਸੁਝਾਅ ਲੈ ਰਿਹਾ। ਤੂੰ ਸਟੇਟਾਂ ਦੇ ਸੁਝਾਅ ਨੂੰ ਹੁਣੇ ਅਕਲ ਆਈ ਹੈ। ਅੱਜ ਤਾਂ ਜਿਹੜੀਆਂ ਸਾਡੀਆਂ ਮੰਗਾਂ ਪਹਿਲੀਆਂ ਨੇ, ਅੱਜ ਤਾਂ ਉਹੀ ਮੰਗ ਰਹੇ ਹਾਂ, ਕੋਈ ਨਵੀਂ ਮੰਗ ਤਾਂ ਸਾਡੀ ਹੈ ਨਹੀਂ। ਉਹ ਵੀ ਮੰਨੀਆਂ ਵੀ ਹਨ ਸਾਡੀਆਂ। ਅਸੀਂ ਤਾਂ ਬਸ ਇੱਕ ਲਾਗੂ ਕਰਾਉਣਾ ਚਾਹੁੰਦੇ ਹਾਂ।
ਪ੍ਰਧਾਨ ਜੀ, ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਦੀ ਬਜਾਏ ਕੇਂਦਰ ਸਰਕਾਰ ਲੋਕ ਸਭਾ ਵਿੱਚ ਇੱਕ ਚੋਣ ਇੱਕ ਬਿੱਲ ਪਾਸ ਕਰਨ ਦੇ ਮਤੇ ਪੇਸ਼ ਕਰ ਰਹੀ ਆ, ਜਿਹੜੇ ਕਿਸਾਨ ਜਿਹੜਾ ਕਿ ਅੱਜ ਦੇਸ਼ ਦੀ ਲੋੜ ਆ ਕਿਸਾਨੀ ਖੇਤੀ ਪ੍ਰਧਾਨ ਸੂਬਾ Punjab ਦਾ ਜੇ ਕਿਸਾਨ ਖਤਮ ਹੁੰਦਾ ਤਾਂ ਅੰਨ ਕਿੱਥੋਂ ਪੈਦਾ ਹੋਊਗਾ? ਪਰ ਉਹ ਦੂਜੇ ਪਾਸੇ ਇੱਕ ਚੋਣ ਇੱਕ ਬਿੱਲ ਦੀ ਗੱਲ ਕਰ ਰਹੇ ਨੇ।
ਉਹ ਜਿਹੜੀ ਇੱਕ ਚੋਣ ਇੱਕ ਬਿੱਲ ਦੀ ਗੱਲ ਕਰਦੇ, ਉਹ ਤਾਂ ਉਹਨਾਂ ਦੀ ਬਹੁਮਤ ਹੈ, ਉਹ ਆਪਣਾ ਜ਼ੋਰ ਦਿਖਾ ਰਹੇ ਨੇ, ਪਰ ਗਲਤ ਹੈ ਇਹ ਗੱਲ। ਸਾਰੇ ਪਬਲਿਕ ਵਾਸਤੇ, ਸਾਰੇ ਸਾਡੇ ਛੋਟੀਆਂ ਬਰਾਦਰੀਆਂ, ਆਪਣੇ ਗਰੀਬ ਜਨਤਾ ਆ ਗਈ, ਅਸੀਂ ਆ ਗਏ ਵਿੱਚ ਜ਼ਿਮੀਂਦਾਰ, ਇਹਨਾਂ ਸਾਰਿਆਂ ਦੇ ਖਿਲਾਫ ਹੈ ਸਾਰਾ ਕੰਮ ਉਹ। ਅਤੇ ਬਾਕੀ ਉਹਦੀ ਮਰਜ਼ੀ ਹੈ, ਪਰ ਗਲਤ ਕੰਮ ਕਰ ਰਿਹਾ ਉਹ ਜਿਹੜੀ ਉਹ ਕਰ ਰਿਹਾ। ਅਤੇ ਉਹਦਾ ਇੱਥੇ ਦੇ ਲਓ ਸਹੀ ਪੰਜਾਬ ਨੂੰ ਉਜਾੜ ਦੂਗਾ, ਉਹਨੇ ਰਾਸ਼ਨ ਕਿੱਥੋਂ ਖਾਣਗੇ? ਜਿਹੜਾ ਉਹ ਕਹਿੰਦਾ ਵੀ ਇੱਥੇ ਲਾਈਨਾਂ ਕੱਢਤੀਆਂ, ਫਲਾਣਾ ਕਰਤਾ, ਮਿੱਟੀ ਪੱਟ ਦੇਣੀ ਆ, ਉੱਚੀਆਂ ਕਰ ਦੇਣੀਆਂ, ਸਾਡੀ ਧਰਤੀ ਉਹ ਬੇਉਪਜਾਊ ਹੋ ਜਾਣੀ ਹੈ, ਫਿਰ ਸਾਰਾ ਦੇਸ਼ ਭੁੱਖਾ ਮਰੂਗਾ। ਅਸੀਂ ਤਾਂ ਇਹ ਕਹਿੰਦੇ ਵੀ ਇਹ ਕੰਮ ਨਾ ਕਰ, ਸਾਡੇ ਕਿਸਾਨਾਂ ਨੂੰ ਵੀ ਆਉਂਦੀ ਇਹਨਾਂ ਦੀ ਮੰਗਾਂ ਜਿਹੜੀਆਂ ਜਾਇਜ਼ ਨੇ ਉਹ ਮੰਨਣੀਆਂ ਚਾਹੀਦੀਆਂ। ਸਾਡੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਦੇ, ਅਸੀਂ ਭੀਖ ਨਹੀਂ ਮੰਗਦੇ, ਸਾਡਾ ਉਹ ਲਾਗੂ ਕਰਦੇ ਤਾਂ ਅਸੀਂ ਆਪਣੇ ਘਰ ਬਹਿ ਜਾਂਗੇ। ਹੁਣ ਪੋਹ ਮਾਘ ਦਾ ਮਹੀਨਾ ਹੈ, ਸਾਰੇ ਉੱਥੇ ਕਿਸਾਨ ਰੋ ਰਹੇ ਨੇ, ਪਾਲੇ 'ਚ ਮਰ ਰਹੇ ਨੇ ਕਿ ਉੱਥੇ ਸਾਡੇ ਕਿੰਨੇ ਸ਼ਹੀਦ ਹੋ ਗਏ, 700 ਸ਼ਹੀਦ ਉੱਥੇ ਹੋ ਗਿਆ, ਸਾਡੇ ਸ਼ੁਭਕਰਨ ਸ਼ਹੀਦ ਹੋ ਗਿਆ, ਸਾਡੇ ਲੀਡਰ ਸਾਡਾ ਸਿਰੇ ਸਮਝੋ ਆਪਾਂ ਸਗੇ ਸਾਹਾਂ ਪਰ ਗਿਆ ਹੋਇਆ। ਜੇ ਹੁਣ ਨਹੀਂ ਅੱਖਾਂ ਖੋਲ੍ਹਣਗੇ, ਸਾਡੇ ਪੰਜਾਬ ਸਟੇਟ ਹੈ ਜਿਹੜੀ, ਇਹ ਕਿਹੜਾ ਸਾਡੀ ਉਹ ਕਰਦੀ ਹੈ। 92 ਅਸੀਂ ਚੁਣ ਕੇ ਭੇਜਤੇ, ਕੀ ਕਰਿਆ ਇਹਨਾਂ ਨੇ? ਹੁਣ ਇੱਕ ਵੀ ਸਾਡਾ ਆਵਾਜ਼ ਨਹੀਂ ਦੇ ਰਿਹਾ, ਬੋਲਿਆ ਕੋਈ। ਉਹਨੂੰ ਪਤਾ ਨਹੀਂ ਵੀ 8 ਮਹੀਨਿਆਂ 'ਚ ਉੱਥੇ ਕਿੰਨੇ ਬਾਹਰੋਂ ਦੇ ਡਕੈਤ ਵੀ ਆ ਲਿਆ, ਸਾਡੇ ਬੜੇ ਆਪਣੇ ਗੀਤਕਾਰ ਨੇ ਉਹ ਆ ਰਹੇ ਨੇ, ਅਤੇ ਸਾਡੇ ਸੁਪਰੀਮ ਆ ਸਾਡੀ ਅਕਾਲ ਤਖਤ ਦੇ ਜਥੇਦਾਰ, ਉਹ ਵੀ ਜਾ ਕੇ ਉੱਥੇ ਮਿਲ ਕੇ ਆਏ ਨੇ, ਉਹ ਵੀ ਅਪੀਲ ਕਰੇ ਨੇ ਐਮਪੀਆਂ ਨੂੰ ਵੀ ਉੱਥੇ ਜਾ ਕੇ ਬੋਲੋ, ਪਾਰਲੀਮੈਂਟ 'ਚ ਜਾ ਕੇ ਬੋਲੋ ਅਤੇ ਇਹਦੇ ਬਾਰੇ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ। ਬਾਕੀ ਇਹਨਾਂ ਦੀ ਮਰਜ਼ੀ ਆ ਹੁਣ PM ਦੀ, ਨਹੀਂ ਕਰੂਗਾ ਤਾਂ ਅਸੀਂ ਜਿਹੜਾ ਜਿੰਨਾ ਹੋਊ ਅਸੀਂ ਪਿੱਛੇ ਨਹੀਂ ਹਟਦੇ। ਜੇ ਸਾਡਾ ਵੀ ਲੀਡਰ ਵੀ ਚਲਿਆ ਗਿਆ ਤਾਂ ਪਿੱਛੇ ਬੈਠਣ ਨੂੰ ਹੋਰ ਤਿਆਰ ਨੇ, ਪਰ ਪਤਾ ਵੀ ਇਹ ਹਿੱਲ ਜੂਗਾ ਕਿ ਨਾ ਸੈਂਟਰ ਹਿੱਲ ਜੂਗੀ ਜੇ ਸਾਡੇ ਲੀਡਰ ਨੂੰ ਕੁਛ ਹੋ ਗਿਆ। ਹਾਂ।
ਸੋ ਕਿਸਾਨਾਂ ਦੇ ਮਨਾਂ ਦੇ ਵਿੱਚ ਬੜਾ ਰੋਸ ਆ। ਕਿਸਾਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਅਣਸੁਖਾਵੀ ਕੋਈ ਘਟਨਾ ਵਾਪਰਦੀ, ਡੱਲੇਵਾਲ ਨੂੰ ਕੁਛ ਹੁੰਦਾ, ਤਾਂ ਫਿਰ ਇਹ ਮਰਨ ਵਰਤ ਇਸੇ ਤਰ੍ਹਾਂ ਜਾਰੀ ਰੱਖੂਗੇ, ਕੋਈ ਨਾ ਇੱਕ ਕੋਈ ਨਾ ਕਿਸਾਨ ਉੱਥੇ ਬੈਠੇਗਾ ਤੇ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਜਾਣਗੀਆਂ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।